ਪ੍ਰਧਾਨ ਜੀ, ਅੱਜ ਜੋ ਸੰਯੁਕਤ ਕਿਸਾਨ ਮੋਰਚੇ ਵੱਲੋਂ ਭਾਰਤ ਬੰਦ ਦੀ ਕਾਲ ਆ, ਕੀ ਕਹਿਣਾ ਚਾਹੋਗੇ?
ਹਾਂਜੀ ਜੀ, ਜਿੱਦਾਂ ਦੇਖੋ, ਇਹ ਅੰਨ੍ਹੀਆਂ ਤੇ ਬੋਲੀਆਂ ਸਰਕਾਰਾਂ ਵਾ, ਇਹ ਕਿਸੇ ਦਾ, ਕਿਸਾਨਾਂ ਦਾ ਜਾਂ ਮਜ਼ਦੂਰਾਂ ਦਾ ਕੋਈ ਵੀ ਹੱਕ ਤੋਂ ਵਾਂਝੇ ਰੱਖਦੀਆਂ ਵਾ। ਉਸ ਦੇ ਵਿੱਚ ਸਾਡੇ ਅੱਜ 34-35 ਦਿਨ ਹੋ ਗਏ ਡੱਲੇਵਾਲ ਸਾਹਿਬ ਨੂੰ ਭੁੱਖ ਹੜਤਾਲ ਤੇ ਬੈਠੇ, ਉਹਨਾਂ ਦੀ ਹਾਲਤ ਬੜੀ ਨਾਜ਼ੁਕ ਆ। ਉਹਨੂੰ ਦੇਖਦੇ ਹੋਏ ਅਸੀਂ ਸਾਰੇ ਸਾਡੇ ਦੁਕਾਨਦਾਰਾਂ ਨੇ, ਅੱਡੇ ਦਿਆਂ ਨੇ ਜਾਂ ਸਾਡੇ ਇਲਾਕੇ ਦੀ ਪੂਰੀ ਸੰਗਤ ਨੇ, ਕਿਸਾਨਾਂ ਨੇ, ਮਜ਼ਦੂਰਾਂ ਨੇ ਬੜਾ ਰਲ ਮਿਲ ਕੇ ਯੋਗਦਾਨ ਪਾਇਆ। ਅੱਜ ਮੁਕੰਮਲ ਤੌਰ ਤੇ ਦੁਕਾਨਾਂ ਬੰਦ ਆ, ਸਾਰਾ ਕੁਝ ਬੰਦ ਆ ਤੇ ਪੰਜਾਬ ਬੰਦ ਦੇ ਵਿੱਚ ਸਾਡਾ ਸਹਿਯੋਗ ਕੀਤਾ ਕਿਸਾਨਾਂ ਦਾ, ਤੇ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਦੁਕਾਨਦਾਰਾਂ ਦਾ ਵੀ ਧੰਨਵਾਦ ਕਰਦੇ ਹਾਂ ਤੇ ਮਜ਼ਦੂਰਾਂ ਦਾ ਵੀ ਧੰਨਵਾਦ ਕਰਦੇ ਹਾਂ ਤੇ ਕਿਸਾਨਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਕੋਲ ਪਹੁੰਚੇ ਆ। ਤੇ ਇਹ ਆਪਾਂ ਜੇ ਇੱਦਾਂ ਨਾ ਉੱਠੇ ਤੇ ਸਰਕਾਰਾਂ ਨੇ ਆਪਾਂ ਨੂੰ ਦਿਨੋਂ ਦਿਨ, ਜਿੱਦਾਂ ਕਹਿੰਦੇ ਆ ਵੀ ਮਾਰਨ ਤੇ ਤੁਲੀਆਂ ਹੋਈਆਂ ਵਾ, ਇਹ ਅੰਨ੍ਹੀਆਂ ਬੋਲੀਆਂ ਸਰਕਾਰਾਂ ਨੂੰ ਠਾਲਣ ਲਈ ਆਪਾਂ ਨੂੰ ਜਾਗਣਾ ਹੀ ਪੈਣਾ ਜੀ।
ਇਹ ਸੰਘਰਸ਼ ਜਿਹੜਾ ਕਿੰਨੇ ਵਜੇ ਤੱਕ ਜਾਰੀ ਰਹੇਗਾ?
ਦੇਖੋ ਜੀ, ਜਿੰਨਾ ਚਿਰ ਮੋਦੀ ਸਰਕਾਰ ਮੰਨਦੀ ਨਹੀਂ ਤੇ ਸੰਘਰਸ਼ ਇਦਾਂ ਹੀ ਚੱਲੂਗਾ ਜੀ। ਜਿੱਦਾਂ ਜਿੱਦਾਂ ਸਾਡੇ ਜਥੇਬੰਦੀਆਂ ਸਾਡੀਆਂ ਦੇਣਗੀਆਂ, ਸਾਨੂੰ ਕਾਲ ਕਰਨਗੀਆਂ, ਅਸੀਂ ਉਦਾਂ ਹੀ ਉਦਾਂ ਹੀ ਖੜਾਂਗੇ। ਅੱਜ 4 ਵਜੇ ਤੱਕ ਚੱਲੂਗਾ ਜੀ, 7 ਵਜੇ ਤੋਂ 4 ਵਜੇ ਤੱਕ ਸੀ, 4 ਵਜੇ ਸਮਾਪਤੀ ਕਰਾਂਗੇ ਜੀ।
ਬੈਠੇ ਕਈ ਆ ਦੇਖੀ ਜਾਂਦੇ ਹੋਣੇ ਮੋਬਾਈਲਾਂ ਤੇ, ਉਹ ਵੀ ਜ਼ਰੂਰ ਇੱਥੇ ਪਹੁੰਚਣ। ਜੇ ਆਪਾਂ ਸਾਰਿਆਂ ਨੇ ਅੱਜ ਦਾ ਇਹ ਦਿਨ ਰੱਖਿਆ ਤੇ ਸਾਰਿਆਂ ਦੇ ਸਹਿਯੋਗ ਚਾਹੀਦਾ ਆਪਾਂ ਨੂੰ, ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਇਹ ਕੰਮ ਹੁੰਦੇ ਆ। ਸੋ ਲਾਗਲੇ ਪਿੰਡਾਂ ਤੋਂ, ਮੱਲ੍ਹੀਆਂ ਅੱਡੇ ਤੋਂ ਜਿੰਨੀਆਂ ਵੀ ਸਤਿਕਾਰਯੋਗ ਸਾਡੇ ਵੀਰ ਆਏ, ਉਹਨਾਂ ਦਾ ਧੰਨਵਾਦ ਹੈ। ਜਿਹੜੇ ਨਹੀਂ ਆਏ, ਉਹ ਵੀ ਪਹੁੰਚੋ। ਕਿਸਾਨ ਮਜ਼ਦੂਰ ਏਕਤਾ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਮੇਰਾ ਵੀਰ ਜੇ ਕੋਈ ਸਪੀਚ ਦੇਣੀ ਚਾਹੁੰਦਾ, ਇੱਥੇ ਆ ਕੇ ਮਾਈਕ ਸਾਡੇ ਕੋਲੋਂ ਲੈ ਕੇ ਆਪਦੇ ਸ਼ਬਦ ਬੋਲ ਸਕਦਾ।
ਕਿਸਾਨ ਮਜ਼ਦੂਰ ਏਕਤਾ! ਕਿਸਾਨ ਮਜ਼ਦੂਰ ਏਕਤਾ! ਕਿਸਾਨ ਮਜ਼ਦੂਰ ਏਕਤਾ!
ਸਾਰੇ ਮੇਰੇ ਵੀਰ ਬੋਲੇ, ਕਿਸਾਨ ਮਜ਼ਦੂਰ ਏਕਤਾ!
ਮੋਦੀ ਸਰਕਾਰ! ਮੋਦੀ ਸਰਕਾਰ! ਮੋਦੀ ਸਰਕਾਰ! ਮੋਦੀ ਸਰਕਾਰ! ਮੋਦੀ ਸਰਕਾਰ! ਕਿਸਾਨ ਮਜ਼ਦੂਰ ਏਕਤਾ! ਕਿਸਾਨ ਮਜ਼ਦੂਰ ਏਕਤਾ! ਸਾਡਾ ਏਕਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ! ਕਿਸਾਨ ਮਜ਼ਦੂਰ ਏਕਤਾ! ਏਕਤਾ!
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ। ਕੀ ਆਪ ਕਰੋ,
ਸਰਕਾਰਾਂ ਤੋਂ ਨਾ ਝਾਕ ਕਰੋ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ।